GK vlog channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੋ ਗਏ ਹਾਂ। ਰੱਬ ਦੇ ਦਿੱਤੇ ਸਮੇਂ ਵਿੱਚੋਂ ਹੀ ਸਾਡੇ ਕੋਲ ਰੱਬ ਦਾ ਨਾਮ ਲੈਣ ਲਈ ਸਮਾਂ ਨਹੀਂ ਹੈ। ਜੋ ਰੱਬ ਦਾ ਨਾਮ ਜਪਣ ਵਾਲੀਆਂ ਰੂਹਾਂ ਹੁੰਦੀਆਂ ਹਨ, ਉਹ ਸਭ ਦਾ ਭਲਾ ਕਰਦੀਆਂ ਹਨ ਬਿਨਾਂ ਕਿਸੇ ਸਵਾਰਥ ਤੋਂ। ਬੰਦਗੀ ਕਰਨ ਵਾਲੇ ਨਾਮ ਦੇ ਕੇ ਜੀਵਨ ਦਿੰਦੇ ਹਨ। ਅਸੀਂ ਜਿੰਨਾ ਰੱਬ ਦਾ ਨਾਮ ਜਪਾਂਗੇ, ਦੁੱਖ ਸਾਡੇ ਨੇੜੇ ਨਹੀਂ ਲੱਗਣਗੇ। ਸਾਡੇ ਚੱਲ ਰਹੇ ਸਾਹ ਹੀ ਸਾਡੀ ਸਭ ਤੋਂ ਵੱਡੀ ਦੌਲਤ ਹੈ। ਸ਼ੁਕਰਾਨਾ ਕਰਨਾ ਚਾਹੀਦਾ ਹੈ ਉਸ ਪਰਮਾਤਮਾ ਦਾ ਜਿਸ ਨੇ ਸਾਨੂੰ ਇਹ ਦੌਲਤ ਬਖਸ਼ੀ ਹੈ। ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ, ਜੋ ਕਿ ਇੱਕ ਬੰਦਗੀ ਕਰਨ ਵਾਲੇ ਫਕੀਰ ਦੀ ਹੈ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਰਿਆਂ ਦੇ ਅੱਗੇ ਇੱਕ ਬੇਨਤੀ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਨੇ ਇੱਕ ਅਮੀਰ ਬੰਦਾ ਸੀ, ਉਹ ਮਰਨ ਕਿਨਾਰੇ ਸੀ। ਮਰਨ ਲੱਗਿਆਂ ਉਸਦੇ ਕੋਲ 19 ਘੋੜੇ ਸੀ, ਉਸਦੇ ਕੋਲ ਜ਼ਮੀਨ ਜਾਇਦਾਦ ਸੀ। ਮਰਨ ਤੋਂ ਪਹਿਲਾਂ ਉਹ ਆਦਮੀ ਆਪਣੀ ਸਾਰੀ ਜ਼ਮੀਨ ਜਾਇਦਾਦ, ਮਾਲ ਡੰਗਰ, ਘਰ-ਬਾਰ ਆਦਿ ਦੀ ਵਸੀਅਤ ਕਰਕੇ ਗਿਆ ਕਿ ਮੇਰਾ ਇੱਕ ਲੜਕਾ ਹੈ, ਮੇਰੀ ਇੱਕ ਲੜਕੀ ਹੈ, ਮੇਰੇ ਲੜਕੇ ਨੂੰ ਇਸ ਵਿੱਚੋਂ ਅੱਧਾ ਹਿੱਸਾ ਦਿੱਤਾ ਜਾਵੇ, ਪੰਜਵਾਂ ਹਿੱਸਾ ਮੇਰੀ ਲੜਕੀ ਨੂੰ ਦਿੱਤਾ ਜਾਵੇ ਤੇ ਚੌਥਾ ਹਿੱਸਾ ਮੇਰੀ ਪਤਨੀ ਨੂੰ ਦਿੱਤਾ ਜਾਵੇ। ਜਦ ਉਹ ਮਰ ਗਿਆ, ਉਸ ਤੋਂ ਬਾਅਦ ਉਸ ਦੀ ਵਸੀਅਤ ਪੜ੍ਹੀ ਗਈ। ਬੰਦੇ ਇਕੱਠੇ ਕਰ ਲਏ ਗਏ। ਪੰਚਾਇਤ ਦੇ ਸਿਆਣੇ ਬੰਦਿਆਂ ਨੇ ਜਾਇਦਾਦ ਵੰਡੀ। ਸਾਰੀ ਜ਼ਮੀਨ ਜਾਇਦਾਦ ਵਿੱਚੋਂ ਉਸ ਲੜਕੇ ਨੂੰ ਅੱਧਾ ਹਿੱਸਾ ਦੇ ਦਿੱਤਾ ਗਿਆ, ਉਸ ਦੀ ਘਰਵਾਲੀ ਨੂੰ ਚੌਥਾ ਹਿੱਸਾ ਤੇ ਉਸ ਦੀ ਬੱਚੀ ਨੂੰ ਪੰਜਵਾਂ ਹਿੱਸਾ ਦਿੱਤਾ ਗਿਆ। ਜਦੋਂ ਪੰਚਾਇਤ ਦੇ ਮੈਂਬਰਾਂ ਨੇ ਸਾਰੀ ਜ਼ਮੀਨ ਜਾਇਦਾਦ ਦਾ ਬਟਵਾਰਾ ਕੀਤਾ ਤਾਂ ਅੱਧਾ ਹਿੱਸਾ ਉਸ ਦੇ ਪੁੱਤਰ ਨੂੰ ਦੇ ਦਿੱਤਾ ਗਿਆ, ਪੰਜਵਾਂ ਹਿੱਸਾ ਉਸ ਦੀ ਬੱਚੀ ਨੂੰ ਦਿੱਤਾ ਗਿਆ ਅਤੇ ਚੌਥਾ ਹਿੱਸਾ ਉਸ ਦੀ ਪਤਨੀ ਨੂੰ ਦਿੱਤਾ ਗਿਆ। ਵੰਡ ਸਹੀ ਤਰ੍ਹਾਂ ਹੋ ਗਈ, ਪਰ ਜੋ ਘੋੜੇ ਸਨ ਉਹ ਬਚ ਗਏ। ਘੋੜੇ 19 ਸਨ, ਉਹ ਕਿਸੇ ਵੀ ਤਰ੍ਹਾਂ ਵੰਡੇ ਨਹੀਂ ਜਾ ਸਕਦੇ ਸਨ। ਜਾਂ ਤਾਂ ਘੋੜੇ 20 ਹੋਣੇ ਚਾਹੀਦੇ ਸਨ ਜਾਂ ਘੋੜੇ 18 ਹੋਣੇ ਚਾਹੀਦੇ ਸਨ, ਫਿਰ ਹੀ ਉਹਨਾਂ ਦੀ ਵੰਡ ਸਹੀ ਹੋਣੀ ਸੀ। ਵਸੀਅਤ ਦੇ ਮੁਤਾਬਕ 19ਵਾਂ ਘੋੜਾ ਕਿਸੇ ਹਿਸਾਬ ਵਿੱਚ ਨਹੀਂ ਆ ਰਿਹਾ ਸੀ। ਕੀ ਕੀਤਾ ਜਾਵੇ? ਇਸ ਨੂੰ ਵੱਢ ਵੀ ਨਹੀਂ ਸਕਦੇ ਸਨ ਜਾਂ ਇਸ ਨੂੰ ਵੇਚ ਕੇ ਇਸ ਦੇ ਪੈਸੇ ਉਸ ਦੀ ਪਤਨੀ, ਉਸ ਦੇ ਬੱਚੇ ਤੇ ਬੱਚੀ ਨੂੰ ਦਿੱਤੇ ਜਾਣ, ਪਰ ਇਹ ਵਸੀਅਤ ਦੇ ਉਲਟ ਸੀ। ਉਸ ਦੀ ਵਸੀਅਤ ਵਿੱਚ ਇਹੀ ਸ਼ਰਤ ਸੀ ਕਿ ਘੋੜੇ ਨੂੰ ਵੇਚਣਾ ਨਹੀਂ ਹੈ। ਪਿੰਡ ਦੇ ਸਰਪੰਚ ਦੇ ਹੱਥ ਖੜ੍ਹੇ ਹੋ ਗਏ। ਸਾਰਿਆਂ ਨੇ ਆਪਣਾ ਆਪਣਾ ਦਿਮਾਗ ਲਗਾਇਆ, ਪਰ ਕੋਈ ਵੀ ਹੱਲ ਨਾ ਨਿਕਲਿਆ। ਉਹ 19ਵਾਂ ਘੋੜਾ ਕਿਸੇ ਵੀ ਹਿਸਾਬ ਵਿੱਚ ਨਹੀਂ ਆ ਰਿਹਾ ਸੀ। ਇਲਾਕੇ ਵਿੱਚੋਂ ਸਿਆਣੇ ਬੰਦੇ ਵੀ ਲੱਭ ਕੇ ਲਿਆਂਦੇ, ਪਰ ਉਹਨਾਂ ਦੇ ਹਿਸਾਬ ਵਿੱਚ ਵੀ ਕੋਈ ਗੱਲ ਨਹੀਂ ਆਈ। ਜਦ ਉਹ ਘੋੜੇ ਵੰਡ ਰਹੇ ਸੀ ਤਾਂ ਉੱਥੇ ਇੱਕ ਸਾਧੂ ਬੰਦਾ ਆ ਗਿਆ। ਉਹ ਸਾਧੂ ਵੀ ਆਪਣੇ ਘੋੜੇ ਤੇ ਸਵਾਰ ਹੋ ਕੇ ਆਇਆ। ਸਾਰੇ ਕਹਿਣ ਲੱਗੇ, ਇਸ ਸੰਤ ਮਹਾਂਪੁਰਖ ਕੋਲੋਂ ਪੁੱਛ ਲਵੋ,
ਜੇਕਰ ਕੋਈ ਹੱਲ ਹੈ ਤਾਂ।
ਸੰਤ ਮਹਾਂਪੁਰਖ ਕਹਿੰਦੇ, ਮੈਂ ਤੁਹਾਡਾ ਮਸਲਾ ਹੱਲ ਕਰ ਦਿੰਦਾ ਹਾਂ। ਸਾਰਿਆਂ ਨੇ ਕਿਹਾ ਕਿ ਘੋੜੇ ਵੰਡ ਨਹੀਂ ਹੋ ਰਹੇ। ਮਹਾਂਪੁਰਸ਼ ਕਹਿੰਦੇ, ਮੈਂ ਆਪਣਾ ਘੋੜਾ ਦੇ ਦਿੰਦਾ ਹਾਂ, ਇਸ ਨੂੰ ਵਿੱਚ ਪਾਓ, ਹੁਣ 20 ਘੋੜੇ ਹੋ ਜਾਣਗੇ। ਜਦ ਉਸ ਮਹਾਂਪੁਰਸ਼ ਨੇ ਆਪਣਾ ਘੋੜਾ ਦੇ ਦਿੱਤਾ ਤਾਂ ਸਾਰੇ ਕਹਿਣ ਲੱਗੇ ਕਿ ਅਸੀਂ ਵੰਡਾਂਗੇ, ਅਸੀਂ ਵੰਡਾਂਗੇ। ਪਰ ਉਹ ਮਹਾਂਪੁਰਸ਼ ਕਹਿੰਦੇ, ਮੈਂ ਹੀ ਆਪਣਾ ਘੋੜਾ ਦਿੱਤਾ ਹੈ, ਹੁਣ ਤੁਸੀਂ ਸਾਰੇ ਚੌਧਰੀ ਬਣ ਗਏ ਹੋ, ਮੈਂ ਹੀ ਘੋੜਿਆਂ ਦੀ ਵੰਡ ਕਰਾਂਗਾ। ਫਿਰ ਉਸਨੇ ਕਿਹਾ, ਪੁੱਤਰ ਨੂੰ ਕਿੰਨੇ ਘੋੜੇ ਚਾਹੀਦੇ ਹਨ? ਸਾਰਿਆਂ ਨੇ ਕਿਹਾ ਕਿ ਇਸ ਨੂੰ ਅੱਧੇ ਘੋੜੇ ਚਾਹੀਦੇ ਹਨ। ਉਸਦੇ ਪੁੱਤਰ ਨੂੰ ਕਿਹਾ, ਤੂੰ ਆਪਣੇ 20 ਦਾ ਅੱਧ 10 ਘੋੜੇ ਖੋਲ੍ਹ ਕੇ ਲੈ ਜਾ। ਉਸਦਾ ਪੁੱਤਰ 10 ਘੋੜੇ ਖੋਲ੍ਹ ਕੇ ਲੈ ਗਿਆ। ਉਸ ਤੋਂ ਬਾਅਦ ਕਿਹਾ, ਧੀ ਦਾ ਕਿੰਨਵਾਂ ਹਿੱਸਾ ਹੈ? ਤਾਂ ਸਾਰਿਆਂ ਨੇ ਕਿਹਾ ਕਿ ਧੀ ਦਾ ਪੰਜਵਾਂ ਹਿੱਸਾ ਹੈ। ਮਹਾਂਪੁਰਖ ਨੇ ਕਿਹਾ, 20 ਨੂੰ 5 ਨਾਲ ਭਾਗ ਕਰਕੇ 4 ਘੋੜੇ ਬਣਦੇ ਹਨ, ਲੜਕੀ ਨੂੰ 4 ਘੋੜੇ ਦਿੱਤੇ ਜਾਣ। ਲੜਕੀ ਵੀ ਆਪਣੇ 4 ਘੋੜੇ ਲੈ ਕੇ ਚਲੀ ਗਈ। ਉਸ ਤੋਂ ਬਾਅਦ ਮਹਾਂਪੁਰਸ਼ ਨੇ ਪੁੱਛਿਆ ਕਿ ਚੌਥਾ ਹਿੱਸਾ ਕਿਸ ਦਾ ਹੈ? ਤਾਂ ਪੰਚਾਇਤ ਦੇ ਮੈਂਬਰਾਂ ਨੇ ਕਿਹਾ ਕਿ ਚੌਥਾ ਹਿੱਸਾ ਉਸ ਦੀ ਪਤਨੀ ਦਾ ਹੈ। ਮਹਾਂਪੁਰਸ਼ ਨੇ ਕਿਹਾ ਕਿ 20 ਨੂੰ 4 ਨਾਲ ਭਾਗ ਕਰਨ ਤੇ 5 ਬਣਦੇ ਹਨ ਤੇ ਬੀਬੀ ਤੂੰ ਆਪਣੇ 5 ਘੋੜੇ ਲੈ ਜਾ। ਉਸ ਦੀ ਪਤਨੀ ਨੇ ਵੀ 5 ਘੋੜੇ ਲੈ ਲਏ। ਸਾਰਿਆਂ ਦੀ ਵੰਡ ਹੋ ਚੁੱਕੀ ਸੀ, ਇੱਕ ਘੋੜਾ ਬਚ ਗਿਆ ਸੀ। ਮਹਾਂਪੁਰਸ਼ ਨੇ ਕਿਹਾ ਕਿ ਮੈਂ ਸਭ ਨੂੰ ਉਹਨਾਂ ਦੇ ਘੋੜੇ ਦੇ ਦਿੱਤੇ ਹਨ। ਸਾਧੂ ਨੇ ਕਿਹਾ ਕਿ 19 ਘੋੜੇ ਵੰਡ ਹੋ ਗਏ, ਜਿਹੜਾ ਇੱਕ ਬਚਿਆ ਉਹ ਮੇਰਾ ਹੀ ਰਹਿ ਗਿਆ। ਬੰਦਗੀ ਕਰਨ ਵਾਲੇ ਝਗੜੇ ਨਿਬੇੜਦੇ ਹਨ, ਉਹਨਾਂ ਦਾ ਕੁਝ ਵੀ ਘਟਦਾ ਨਹੀਂ। ਜਿਵੇਂ ਕਿ ਮਹਾਂਪੁਰਸ਼ ਨੇ ਆਪਣਾ ਘੋੜਾ ਦੇ ਕੇ ਉਹਨਾਂ ਦਾ ਝਗੜਾ ਨਿਬੇੜਿਆ, ਪਰ ਉਹਨਾਂ ਦਾ ਕੁਝ ਵੀ ਘਟਿਆ ਨਹੀਂ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।